ਇਸ ਰੈਸਪੀ ਨਾਲ ਪਿੰਨੀਆਂ ਬਹੁਤ ਹੀ ਸਵਾਦੀ ਤੇ ਪੋਲੀਆਂ ਬਣਦੀਆਂ ਨੇ, ਯਾਨੀ ਕਿ ਸੌਫਟ, ਤੇ ਇਸ ਨੂੰ ਕਿਸੇ ਵੀ ਉਮਰ ਦੇ ਬੱਚੇ ਜਾਂ ਬਜ਼ੁਰਗ ਆਸਾਨੀ ਨਾਲ ਖਾ ਸਕਦੇ ਨੇ। ਤੇ ਆਓ ਦੇਖਦੇ ਹਾਂ ਕਿ ਪੰਜਾਬ 'ਚ ਅਲਸੀ ਦੀਆਂ ਪਿੰਨੀਆਂ ਕਿਵੇਂ ਬਣਾਈਆਂ ਜਾਂਦੀਆਂ ਨੇ। ਤਾਂ ਸਟਾਰਟ ਕਰਦੇ ਹਾਂ। ਤਾਂ ਪਿੰਨੀਆਂ ਬਣਾਉਣ ਲਈ ਮੈਂ ਤਕਰੀਬਨ 250 ਗ੍ਰਾਮ ਅਲਸੀ ਲਈ ਆ। ਇਹਦੇ ਮੈਂ ਚੰਗੀ ਤਰ੍ਹਾਂ ਦੇਖ ਲਿਆ ਕਿ ਇਹਦੇ ਵਿੱਚ ਕੁਛ ਨਹੀਂ ਹੈ। ਕਈ ਵਾਰੀ ਇਹਦੇ ਵਿੱਚ ਕੋਈ ਕੰਕਰ ਜਾਂ ਕੋਈ ਸਰ੍ਹੋਂ ਦਾ ਦਾਣਾ ਤੇ ਜਾਂ ਕੁਛ ਹੋਰ ਵਗੈਰਾ ਹੁੰਦਾ ਆ। ਤੇ ਹੁਣ ਮੈਂ ਗੈਸ ਤੇ ਕੜਾਹੀ ਗਰਮ ਕਰ ਲਈ ਆ ਤੇ ਇਹਦੇ ਵਿੱਚ ਅਸੀਂ ਅਲਸੀ ਨੂੰ ਭੁੰਨ ਲਵਾਂਗੇ। ਸ਼ੁਰੂ ਵਿੱਚ ਭੁੰਨਣ ਲਈ ਇਹਨੂੰ ਕਿਸੇ ਘੇ ਜਾਂ ਕਿਸੇ ਰਿਫਾਈਨਡ ਆਇਲ ਦੀ ਜ਼ਰੂਰਤ ਨਹੀਂ ਹੁੰਦੀ। ਇਹਨੂੰ ਅਸੀਂ ਇੱਦਾਂ ਹੀ ਭੁੰਨਣਾ ਹੁੰਦਾ ਹੈ, ਜਿਹਨੂੰ ਕਿ ਡਰਾਈ ਰੋਸਟ ਕਹਿੰਦੇ ਆ ਕਰਨਾ। ਅਸੀਂ ਇਹਨੂੰ ਇੱਦਾਂ ਹੀ ਭੁੰਨਾਂਗੇ 4-5 ਮਿੰਟ ਲਈ, ਤਾਂ ਕਿ ਇਹਦਾ ਜੋ ਕੱਚਾਪਨ ਹੈ ਉਹ ਚੰਗੀ ਤਰ੍ਹਾਂ ਨਿਕਲ ਜਾਵੇ। ਸਰਦੀਆਂ 'ਚ ਪੰਜਾਬ ਦਾ ਇੱਦਾਂ ਦਾ ਕੋਈ ਘਰ ਨਹੀਂ ਹੁੰਦਾ ਜਿਸ ਘਰ ਵਿੱਚ ਪਿੰਨੀ ਨਾ ਬਣਦੀ ਹੋਵੇ। ਕੋਈ ਅਲਸੀ ਦੀ ਪਿੰਨੀ ਬਣਾਉਂਦਾ ਆ, ਕੋਈ ਆਟੇ ਦੀ ਪਿੰਨੀ ਬਣਾਉਂਦਾ ਆ ਤੇ ਕੋਈ ਬੇਸਣ ਦੀ ਪਿੰਨੀ ਬਣਾਉਂਦਾ ਆ। ਜਿਸ ਨੂੰ ਜਿਸ ਤਰ੍ਹਾਂ ਦੀ ਸਵਾਦ ਲੱਗਦੀ ਆ, ਉਹ ਉਹੀ ਪਿੰਨੀਆਂ ਬਣਾ ਲੈਂਦਾ। ਕਿਉਂਕਿ ਦਸੰਬਰ ਜਨਵਰੀ ਵਿੱਚ ਕੜਾਕੇ ਦੀ ਠੰਡ ਪੈਂਦੀ ਆ, ਧੁੰਦਾਂ ਪੈਂਦੀਆਂ ਆ, ਜਿਹਦੇ ਕਰਕੇ ਕਿ ਕਈ ਕਿਸਾਨਾਂ ਨੇ ਖੇਤਾਂ ਵਿੱਚ ਕੰਮ ਕਰਨਾ ਹੁੰਦਾ, ਰਾਤ ਰਾਤ ਨੂੰ ਪਾਣੀ ਲਾਉਣਾ ਹੁੰਦਾ ਫਸਲਾਂ ਨੂੰ, ਕਣਕ ਦੀ ਨੂੰ, ਤੇ ਉਹਨਾਂ ਨੂੰ ਵੀ ਥੋੜ੍ਹੀ ਗਰਮੈਸ਼ ਦੀ ਲੋੜ ਹੁੰਦੀ ਆ। ਤੇ ਜਿਹੜੀ ਇਹ ਪਿੰਨੀ ਆ ਸਾਡੇ ਸਰੀਰ ਨੂੰ ਕਾਫੀ ਗਰਮੈਸ਼ ਦਿੰਦੀ ਆ ਤੇ ਸਾਡੀ ਇਮਿਊਨਿਟੀ ਨੂੰ ਵੀ ਵਧਾਉਂਦੀ ਆ। ਇਸ ਲਈ ਪਿੰਨੀ ਅਸੀਂ ਪੰਜਾਬ ਵਿੱਚ ਆਪਣੇ ਜ਼ਰੂਰ ਬਣਾਉਂਦੇ ਹਾਂ। ਪਿੰਨੀ ਨਾਲ ਸਰੀਰ ਨੂੰ ਗਰਮੀ ਵੀ ਮਿਲਦੀ ਹੈ ਤੇ ਨਾਲ ਹੀ ਨਾਲ ਜਿਹੜਾ ਸਾਡਾ ਕਿ ਸਰੀਰ ਆ ਉਹ ਤਰੋ ਤਾਜ਼ਾ ਰਹਿੰਦਾ। ਤੁਸੀਂ ਦੇਖ ਸਕਦੇ ਹੋ ਕਿ ਅਲਸੀ ਗਰਮ ਹੋਣ ਦੇ ਨਾਲ ਨਾਲ ਇਹਦੀ ਚਮਕ ਥੋੜ੍ਹੀ ਵੱਧ ਗਈ ਹੈ। ਆ ਦੇਖੋ, ਇਹਦੇ ਵਿੱਚੋਂ ਚਿਟਕਣ ਦੀ ਆਵਾਜ਼ ਆ ਰਹੀ ਹੈ, it means ਕਿ ਇਹ ਚੰਗੀ ਤਰ੍ਹਾਂ ਭੁੱਜ ਰਹੀ ਹੈ। ਤੇ ਇਹਨੂੰ ਮੈਂ ਬਸ 2 ਮਿੰਟ ਲਈ ਹੋਰ ਭੁੰਨਾਂਗੀ। ਤੇ ਤਕਰੀਬਨ ਮੈਨੂੰ 3 ਮਿੰਟ ਹੋ ਗਏ ਇਹਨੂੰ ਭੁੰਨਦੇ ਹੋਏ। ਅਲਸੀ ਦੀ ਖੁਸ਼ਬੂ ਆਉਣ ਲੱਗ ਪਈ ਹੈ, ਇਹਦਾ ਮਤਲਬ ਹੈ ਕਿ ਅਲਸੀ ਸਾਡੀ ਭੁੱਜ ਚੁੱਕੀ ਹੈ। ਤੇ ਹੁਣ ਅਸੀਂ ਇਹਨੂੰ ਉਤਾਰ ਲਵਾਂਗੇ। ਭੁੱਜੀ ਹੋਈ ਅਲਸੀ ਨੂੰ ਅਸੀਂ ਇੱਕ ਥਾਲੀ ਵਿੱਚ ਕੱਢ ਲਵਾਂਗੇ। ਤੇ ਹੁਣ ਅਸੀਂ ਉਸੇ ਤਰ੍ਹਾਂ ਛੋਲੇ ਭੁੰਨ ਲਵਾਂਗੇ। ਤੇ ਕਾਲੇ ਛੋਲੇ ਆ ਦੇਖੋ, ਜੋ ਕਿ ਪਹਿਲਾਂ ਕਿ ਭੁੱਜੇ ਹੋਏ ਆ, ਪਰ ਫਿਰ ਵੀ ਮੈਂ ਇਸ ਨੂੰ ਥੋੜ੍ਹਾ ਜਿਹਾ ਦੁਬਾਰਾ ਸੇਕ ਲਗਾਉਂਗੀ। ਜਿੰਨੀ ਮੈਂ ਅਲਸੀ ਲਈ ਸੀ ਉਨੇ ਹੀ ਮੈਂ ਕਾਲੇ ਚਨੇ ਲਏ ਆ। ਪਾਈਆ ਅਲਸੀ ਸੀਗੀ ਤੇ ਪਾਈਆ ਹੀ ਮੈਂ ਚਨੇ ਲਏ ਆ। ਇਹਨਾਂ ਛੋਲਿਆਂ ਦੀ ਜਗ੍ਹਾ ਤੁਸੀਂ ਕਣਕ ਦਾ ਆਟਾ ਵੀ ਲੈ ਸਕਦੇ ਆ, ਸੂਜੀ ਵੀ ਲੈ ਸਕਦੇ ਆ ਤੇ ਜਾਂ ਫਿਰ ਬੇਸਣ ਵੀ ਲੈ ਸਕਦੇ ਆ। ਮੀਨਸ ਕਿ ਜਿੰਨੀ ਤੁਸੀਂ ਅਲਸੀ ਲਈ ਆ ਉਨਾ ਹੀ ਅਸੀਂ ਆਟਾ, ਬੇਸਣ ਜਾਂ ਫਿਰ ਛੋਲੇ ਲੈਣੇ ਆ। ਸਾਡੇ ਛੋਲੇ ਵੀ ਭੁੱਜ ਚੁੱਕੇ ਆ ਤੇ ਅਸੀਂ ਉਹ ਵੀ ਇੱਕ ਪਲੇਟ ਵਿੱਚ ਕੱਢ ਲਵਾਂਗੇ। ਹੁਣ ਅਸੀਂ ਭੁੰਨਾਂਗੇ ਮਖਾਣੇ। ਮਖਾਣੇ ਪੰਜੀਰੀ ਵਿੱਚ ਪਾਉਣਾ ਬਿਲਕੁਲ ਆਪਸ਼ਨਲ ਆ, ਜੇ ਤੁਹਾਡੀ ਇੱਛਾ ਹੈ ਤਾਂ ਪਾ ਲਓ, ਜੇ ਨਹੀਂ ਤਾਂ ਨਹੀਂ। ਪਰ ਪਾ ਲਓਗੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਇਹ ਵੀ ਐਨਰਜੀ ਨਾਲ ਭਰਪੂਰ ਹੁੰਦੇ ਆ। ਤੇ ਇਹ ਮੈਂ ਅੰਦਾਜ਼ੇ ਨਾਲ ਹੀ ਪਾਏ ਆ, ਜਿਵੇਂ ਕਿ ਇੱਕ ਕੌਲੀ ਪਾ ਲਏ ਆ, ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ। ਜਿੰਨੇ ਵੀ ਅਸੀਂ ਮੇਵੇ ਪਾਉਣੇ ਪੰਜੀਰੀ 'ਚ, ਉਹ ਤੁਸੀਂ ਆਪਣੀ ਮਰਜ਼ੀ ਨਾਲ ਘੱਟ ਵੱਧ ਕਰ ਸਕਦੇ ਆ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ।
ਇਹਨਾਂ ਨੂੰ ਭੁੰਨਣ ਨਾਲ ਇੱਕ ਕਰੰਚੀਪਨ ਜਿਹਾ ਆ ਜਾਂਦਾ ਇਹਨਾਂ ਵਿੱਚ, ਜਿਹਦੇ ਨਾਲ ਕਿ ਪਿੰਨੀਆਂ ਸਵਾਦ ਲੱਗਦੀਆਂ। ਇਹਦੇ ਵਿੱਚ ਪ੍ਰੋਟੀਨ ਤੇ ਫਾਈਬਰ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਏ ਜਾਂਦੇ ਆ, ਜਿਹੜੇ ਕਿ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੁੰਦੇ ਆ। ਆ ਦੇਖੋ, ਜਦੋਂ ਮਖਾਣਾ ਟੁੱਟਣ ਦੀ ਆਵਾਜ਼ ਆਵੇ ਤੇ ਬਿਲਕੁਲ ਟੁੱਟ ਜਾਵੇ, ਤੇ ਇਹਦਾ ਮਤਲਬ ਹੈ ਕਿ ਮਖਾਣੇ ਜਿਹੜੇ ਸਾਡੇ ਭੁੱਜ ਚੁੱਕੇ ਆ। ਤੇ ਹੁਣ ਮੈਂ ਮਗਜ਼ ਜਿਹੜੇ ਆ ਉਹਨਾਂ ਨੂੰ ਵੀ ਡਰਾਈ ਰੋਸਟ ਕਰ ਲਵਾਂਗੇ ਅਸੀਂ। ਅਸੀਂ ਜਿੰਨੇ ਵੀ ਡਰਾਈ ਫਰੂਟਸ ਪਾਣੇ ਆ, ਜਿੱਦਾਂ ਕਿ ਕਾਜੂ, ਬਦਾਮ, ਸੌਗੀ ਤੇ ਮਗਜ਼ ਜਿਹੜੇ ਕਿ ਖਰਬੂਜੇ ਤੇ ਹਦਵਾਣੇ ਦੇ ਬੀਜ ਹੁੰਦੇ ਆ, ਇਹਨਾਂ ਨੂੰ ਵੀ 1-2 ਮਿੰਟ ਲਈ ਡਰਾਈ ਰੋਸਟ ਕਰ ਲਵਾਂਗੇ। ਡਰਾਈ ਫਰੂਟ ਡਰਾਈ ਰੋਸਟ ਕਰ ਲਵਾਂਗੀ। ਤੇ ਇਹਨਾਂ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਘੱਟ ਜਾਂ ਜ਼ਿਆਦਾ ਕਰ ਸਕਦੇ ਆ, ਜਿੱਦਾਂ ਕਿ ਜਾਂ 100 ਗ੍ਰਾਮ ਵੀ ਲੈ ਸਕਦੇ ਆ, 200 ਗ੍ਰਾਮ ਵੀ ਲੈ ਸਕਦੇ ਆ। ਤੇ ਇਹ ਲਏ ਮੈਂ ਇੱਕ ਕਟੋਰੀ ਕਾਜੂ, ਜਿਹੜੇ ਕਿ ਪਲੇਨ ਕਾਜੂ ਹੁੰਦੇ ਆ ਬਿਨਾਂ ਨਮਕ ਤੋਂ। ਮੈਂ ਸਾਰੇ ਹੀ ਡਰਾਈ ਫਰੂਟ ਮਤਲਬ ਕਿ ਅੰਦਾਜ਼ੇ ਨਾਲ ਲੈ ਰਹੀ ਹਾਂ, ਕੋਈ ਮਿਣੇ ਹੋਏ ਨਹੀਂ ਹੈਗੇ। ਤੇ ਇਹ ਬਦਾਮ ਤੇ ਇਹ ਕੁਝ ਪਿਸਤਾ ਮੇਰੇ ਕੋਲ ਪਹਿਲਾਂ ਹੀ ਪਏ ਹੋਏ ਸੀਗੇ, ਤੇ ਮੈਂ ਸੋਚਿਆ ਇਹ ਵੀ ਪਾ ਦਿੰਦੀ ਹਾਂ। ਤੇ ਇਹਨਾਂ ਅਸੀਂ ਸਾਰਿਆਂ ਨੂੰ ਇਕੱਠਾ ਹੀ 2 ਜਾਂ ਫਿਰ 3 ਮਿੰਟ ਲਈ ਘੱਟ ਗੈਸ ਤੇ ਭੁੰਨ ਲਵਾਂਗੇ। ਹੁਣ ਅਸੀਂ ਇਸ ਨੂੰ ਮਿਕਸੀ ਵਿੱਚ ਪੀਹ ਲਵਾਂਗੇ ਅਲਸੀ ਨੂੰ। ਤੁਸੀਂ ਚਾਹੋ ਤਾਂ ਇਸ ਨੂੰ ਕੁੰਡੇ ਵਿੱਚ ਵੀ ਕੁੱਟ ਸਕਦੇ ਹੋ। ਆ ਦੇਖੋ, ਅਲਸੀ ਸਾਡੀ ਪੀਹ ਹੋ ਗਈ ਆ। ਹੁਣ ਮੈਂ ਇਸੇ ਤਰ੍ਹਾਂ ਮਗਜ਼, ਫੁੱਲ ਮਖਾਣੇ, ਚਨੇ ਤੇ ਮੇਵੇ ਵਗੈਰਾ ਸਾਰਾ ਕੁਝ ਮਿਕਸੀ ਗ੍ਰਾਈਂਡਰ ਵਿੱਚ ਪੀਹ ਲਵਾਂਗੀ। ਆ ਦੇਖੋ, ਮੈਂ ਸਾਰਾ ਸਮਾਨ ਮਿਕਸੀ ਗ੍ਰਾਈਂਡਰ ਵਿੱਚ ਪੀਹ ਲਿਆ ਆ ਤੇ ਸਾਰਾ ਇੱਕ ਥਾਂ ਹੀ ਇੱਕ ਥਾਲ ਵਿੱਚ ਇਕੱਠਾ ਕਰ ਲਿਆ ਆ। ਤੇ ਇਹ ਹੈ ਨਾਰੀਅਲ ਦਾ ਬੁਰਾਦਾ, ਇਹਨੂੰ ਵੀ ਮੈਂ ਡਰਾਈ ਰੋਸਟ ਕਰ ਲਿਆ ਸੀ ਕੜਾਹੀ ਵਿੱਚ। ਤੇ ਇਸ ਨੂੰ ਡੈਸੀਕੇਟਡ ਨਾਰੀਅਲ ਵੀ ਕਹਿੰਦੇ ਆ। ਜੇ ਤੁਸੀਂ ਚਾਹੋ ਤਾਂ ਨਾਰੀਅਲ ਦੀ ਗਿਰੀ ਵੀ ਲੈ ਸਕਦੇ ਆ, ਠੂਠੀ ਵੀ ਲੈ ਸਕਦੇ ਆ। ਉਸ ਨੂੰ ਕੱਦੂਕਸ ਕਰ ਲਓ ਤੇ ਜਾਂ ਫਿਰ ਛੋਟੇ ਛੋਟੇ ਪੀਸਸ ਵਿੱਚ ਕੱਟ ਕਰ ਲਓ। ਇਹ ਵੀ ਇੱਕ ਅਲੱਗ ਹੀ ਟੇਸਟ ਦਿੰਦਾ ਸਾਡੀਆਂ ਪਿੰਨੀਆਂ ਨੂੰ। ਤੇ ਅਸੀਂ ਇਸ ਨੂੰ ਵੀ ਆਪਣੇ ਬਾਕੀ ਸਮਾਨ ਦੇ ਨਾਲ ਹੀ ਮਿਕਸ ਕਰ ਦੇਵਾਂਗੇ। ਤੇ ਹੁਣ ਇਹ ਕੜਾਹੀ ਨੂੰ ਮੈਂ ਦੁਬਾਰਾ ਗੈਸ ਤੇ ਚੜ੍ਹਾਤਾ ਆ, ਜਿਹਦੇ ਵਿੱਚ ਅਸੀਂ ਆਪਣਾ ਪਹਿਲਾਂ ਸਾਰਾ ਸਮਾਨ ਭੁੰਨਿਆ ਸੀ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਘੇ ਪਾ ਦੇਵਾਂਗੀ, ਦੇਸੀ ਘਿਓ। ਦੇਸੀ ਘਿਓ ਤੁਸੀਂ ਕੋਈ ਵੀ ਲੈ ਸਕਦੇ ਆ, ਚਾਹੇ ਗਾਂ ਦਾ ਤੇ ਚਾਹੇ ਫਿਰ ਮੱਝ ਦਾ। ਇਹ ਘੇ ਮੈਂ ਤਕਰੀਬਨ ਅੱਧਾ ਕਿਲੋ ਦੇ ਕਰੀਬ ਲਿਆ ਆ, ਅੱਧਾ ਕਿਲੋ ਤੋਂ ਵੀ ਘੱਟ ਹੀ ਹੋਣਾ ਥੋੜ੍ਹਾ ਜਿਹਾ। ਮੈਂ ਤਾਂ ਅੰਦਾਜ਼ਾ ਲਾ ਲੈਂਦੀ ਹਾਂ ਕਿ ਕਿੰਨਾ ਕੁ ਸਮਾਨ ਪੈਣਾ ਇਹਦੇ ਵਿੱਚ ਤੇ ਅੱਧਾ ਕਿਲੋ ਕਿੰਨਾ ਕੁ ਹੋ ਸਕਦਾ ਹੈ। ਪਰ ਜੇ ਤੁਹਾਡੇ ਕੋਲੋਂ ਅੰਦਾਜ਼ਾ ਨਹੀਂ ਲੱਗਦਾ ਕਿਸੇ ਚੀਜ਼ ਦਾ, ਤਾਂ ਤੁਸੀਂ ਉਸ ਨੂੰ ਵੇਟ ਵੀ ਕਰ ਸਕਦੇ ਹੋ, ਮਤਲਬ ਕਿ ਉਸ ਨੂੰ ਜੋਖ ਸਕਦੇ ਹੋ। ਅਸੀਂ ਘੇ ਨੂੰ ਪਹਿਲਾਂ ਮੈਲਟ ਹੋਣ ਦੇਵਾਂਗੇ।
ਜਦੋਂ ਅਸੀਂ ਪਿੰਨੀਆਂ ਵੱਟਦੇ ਹਾਂ ਆਪਣੀਆਂ ਸਮਾਨ ਦੀਆਂ, ਤੇ ਜੇ ਤੁਹਾਨੂੰ ਲੱਗਦਾ ਕਿ ਪਿੰਨੀ ਨਹੀਂ ਵੱਟ ਹੋ ਰਹੀ, ਭੁਰੀ ਜਾ ਰਹੀ ਆ, ਤਾਂ ਤੁਸੀਂ ਉਹਦੇ ਵਿੱਚ ਘੇ ਮੈਲਟ ਕਰਕੇ ਦੁਬਾਰਾ ਹੋਰ ਵੀ ਪਾ ਸਕਦੇ ਆ। ਇਹ ਚਾਰੇ ਤਰ੍ਹਾਂ ਦੇ ਗੋਂਦ ਆ ਲਏ ਮੈਂ, ਤੇ ਇਹਨਾਂ ਨੂੰ ਅਸੀਂ ਪਹਿਲਾਂ ਘੇ ਵਿੱਚ ਤਲਣਾ ਹੈ। ਜਦੋਂ ਇਹਨਾਂ ਦੇ ਪਾਪਕੌਰਨ ਬਣ ਜਾਣਗੇ, ਜਿੱਦਾਂ ਕਿ ਖਿੱਲਾਂ ਬਣ ਜਾਣਗੀਆਂ, ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਵੀ ਗ੍ਰਾਈਂਡ ਕਰ ਲੈਣਾ ਹੈ। ਇਹ ਵੀ ਬਹੁਤ ਜ਼ਰੂਰੀ ਹੁੰਦਾ ਪਿੰਨੀਆਂ ਵਿੱਚ, ਕਿਉਂਕਿ ਅਸੀਂ ਪਿੰਨੀਆਂ ਵਿੱਚ ਸਾਰਾ ਹੀ ਸਮਾਨ ਜਿਹੜਾ ਕਿ ਮੇਵੇ ਵਗੈਰਾ ਜਾਂ ਕੁਛ ਹੋਰ ਹੈ, ਉਹ ਸਾਰਾ ਕੁਛ ਗਰਮ ਹੀ ਪਾਇਆ ਹੈ, ਤੇ ਉਹਨਾਂ ਨੂੰ ਬੈਲੈਂਸ ਕਰਨ ਲਈ ਅਸੀਂ ਇਹ ਪਾਉਂਦੇ ਹਾਂ ਗੋਂਦ, ਕਿਉਂਕਿ ਇਹ ਠੰਡਾ ਹੁੰਦਾ ਹੈ ਤੇ ਥੋੜ੍ਹਾ ਬੈਲੈਂਸ ਬਣਾਈ ਰੱਖਦਾ ਹੈ। ਘੇ ਸਾਡਾ ਗਰਮ ਹੋ ਗਿਆ ਹੈ ਤੇ ਮੈਂ ਗੋਂਦ ਨੂੰ ਇਹਦੇ ਵਿੱਚ ਪਾ ਦਿੰਦੀ ਹਾਂ। ਦੇਖੋ ਕਿਸ ਤਰ੍ਹਾਂ ਇਸ ਦੀਆਂ ਖਿੱਲਾਂ ਬਣਨ ਲੱਗ ਗਈਆਂ ਨੇ। ਇਹਨੂੰ ਘੱਟ ਗੈਸ ਤੇ ਹੀ ਕਰਨਾ ਚਾਹੀਦਾ, ਨਹੀਂ ਤਾਂ ਜਲਦੀ ਜਲਦੀ ਇਹ ਖਿੱਲਾਂ ਜਿਹੜੀਆਂ ਜਲ ਜਾਂਦੀਆਂ ਗੋਂਦ ਦੀਆਂ। ਗੋਂਦ ਸਾਡਾ ਤਲ ਚੁੱਕਿਆ ਤੇ ਅਸੀਂ ਇਸ ਨੂੰ ਛੰਨੀ ਦੀ ਹੈਲਪ ਨਾਲ ਕੱਢ ਲਵਾਂਗੇ। ਇੱਕ ਬਰਤਨ ਵਿੱਚ ਕੱਢ ਲਓ। ਹੁਣ ਅਸੀਂ ਇਸ ਨੂੰ ਥੋੜ੍ਹਾ ਠੰਡਾ ਹੋਣ ਦੇਵਾਂਗੇ ਤੇ ਠੰਡਾ ਹੋਣ ਤੋਂ ਬਾਅਦ ਅਸੀਂ ਇਸ ਨੂੰ ਵੀ ਮਿਕਸੀ ਵਿੱਚ ਗ੍ਰਾਈਂਡ ਕਰਨਾ ਹੈ। ਜਦ ਤੱਕ ਸਾਡਾ ਗੂੰਦ ਠੰਡਾ ਹੁੰਦਾ, ਉਦ ਤੱਕ ਅਸੀਂ ਗੁੜ ਨੂੰ ਪਾ ਦਿੰਦੇ ਘੇ ਵਿੱਚ, ਉਸੇ ਘੇ ਵਿੱਚ ਜਿਹਦੇ ਵਿੱਚ ਅਸੀਂ ਗੋਂਦ ਤਲਿਆ ਆ। ਤੇ ਗੁੜ ਲੈਣਾ ਹੈ ਜੇ, ਜਿੱਦਾਂ ਮੈਂ 250 ਗ੍ਰਾਮ ਅਲਸੀ ਲਈ ਸੀ, ਉਸ ਹਿਸਾਬ ਨਾਲ ਮੈਂ ਅੱਧਾ ਕਿਲੋ ਗੁੜ ਲਿਆ ਆ, ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਆ। ਗੁੜ ਦੀ ਮਾਤਰਾ ਨੂੰ ਜੇ ਤੁਸੀਂ ਘਟਾਉਣਾ ਜਾਂ ਵਧਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਜੇ ਤੁਹਾਨੂੰ ਘੱਟ ਮਿੱਠਾ ਪਸੰਦ ਹੈ ਤਾਂ ਤੁਸੀਂ ਘੱਟ ਗੁੜ ਪਾ ਸਕਦੇ ਹੋ। ਤੇ ਹੁਣ ਅਸੀਂ ਗੋਂਦ ਨੂੰ ਵੀ ਪੀਹ ਲਵਾਂਗੇ। ਤੇ ਹੁਣ ਮੈਂ ਇਹਦੇ ਵਿੱਚ ਇੱਕ ਵੱਡਾ ਚਮਚ ਅਦਰਕ ਦਾ ਪਾਊਡਰ ਪਾਇਆ, ਜਿਹਨੂੰ ਕਿ ਅਸੀਂ ਸੁੰਢ ਕਹਿੰਦੇ ਹਾਂ ਪੰਜਾਬੀ 'ਚ। ਇਹਨੂੰ ਵੀ ਮਿਕਸ ਕਰ ਲਵਾਂਗੇ। ਇਸ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਸਾਡੀਆਂ ਪਿੰਨੀਆਂ 'ਚ। ਜੇ ਤੁਸੀਂ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਨਾ ਪਾਓ, ਪਰ ਜੇ ਪਾਓਗੇ ਤਾਂ ਬਹੁਤ ਵਧੀਆ ਚੀਜ਼ ਹੈ। ਅਸੀਂ ਗੁੜ ਦੀ ਇੱਕ ਤਾਰ ਵਾਲੀ, ਜਿੱਦਾਂ ਚਾਹਣੀ ਕਹਿੰਦੇ ਹੁੰਦੇ ਕਿ ਬਣਾਉਣੀ ਆ, ਉਹ ਨਹੀਂ ਬਣਾਉਣੀ। ਅਸੀਂ ਸਿਰਫ ਗੁੜ ਨੂੰ ਪਿਘਲਾਉਣਾ ਹੀ ਹੁੰਦਾ। ਜੇ ਅਸੀਂ ਇਸ ਨੂੰ ਥੋੜ੍ਹਾ ਜ਼ਿਆਦਾ ਸੇਕ ਲਗਾਵਾਂਗੇ ਤਾਂ ਇਹ ਬਹੁਤ ਜ਼ਿਆਦਾ ਸਖਤ ਹੋ ਜਾਂਦਾ, ਜਿਹੜਾ ਕਿ ਖਾਣ ਵਿੱਚ ਬਿਲਕੁਲ ਚੰਗਾ ਨਹੀਂ ਲੱਗਦਾ। ਦੇਖੋ ਹੁਣ ਸਾਡਾ ਗੁੜ ਜਿਹੜਾ ਚੰਗੀ ਤਰ੍ਹਾਂ ਘੁਲ ਗਿਆ ਘੇ ਵਿੱਚ, ਤੇ ਹੁਣ ਅਸੀਂ ਆਪਣਾ ਸਾਰਾ ਸਮਾਨ ਜੋ ਅਸੀਂ ਮਿਕਸ ਕੀਤਾ ਹੋਇਆ ਪਹਿਲਾਂ ਹੀ, ਉਹ ਇਹਦੇ ਵਿੱਚ ਰਲਾ ਦੇਵਾਂਗੇ। ਤੇ ਹੁਣ ਜਿਹੜਾ ਅਸੀਂ ਗੋਂਦ ਪੀਤਾ ਆ, ਗ੍ਰਾਈਂਡ ਕੀਤਾ ਹੋਇਆ, ਉਹ ਵੀ ਇਹਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਮਿਕਸ। ਤੇ ਹੁਣ ਹੌਲੀ ਹੌਲੀ ਇਹਦੇ ਵਿੱਚ ਆਪਣਾ ਪੀਸਿਆ ਹੋਇਆ ਸਾਰਾ ਹੀ ਸਮਾਨ ਅਸੀਂ ਰਲਾ ਦੇਵਾਂਗੇ। ਪਹਿਲਾਂ ਅੱਧਾ ਕੁ ਪਾ ਲਓ, ਇਸ ਨੂੰ ਇਹਦੇ ਵਿੱਚ ਰਲਾ ਲਓ। ਗੈਸ ਅਸੀਂ ਬੰਦ ਕਰ ਦੇਣੀ ਹੈ ਇਸ ਸਟੇਜ ਤੇ ਆ ਕੇ। ਤੇ ਹੁਣ ਅਸੀਂ ਹੌਲੀ ਹੌਲੀ ਆਪਣਾ ਸਾਰਾ ਸਮਾਨ ਇਹਦੇ ਵਿੱਚ ਰਲਾ ਲਵਾਂਗੇ।
ਥੱਲੇ ਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਪਿੰਨੀਆਂ ਦੀ, ਅਲਸੀ ਦੀਆਂ ਪਿੰਨੀਆਂ ਦੀ, ਜਿਹੜੀ ਕਿ ਮੇਰੇ ਚੈਨਲ ਤੇ ਆ, ਤੁਸੀਂ ਦੇਖ ਸਕਦੇ ਆ। ਆ ਦੇਖੋ, ਸਾਰੀ ਪਿੰਨੀਆਂ ਅਸੀਂ ਮਿਕਸ ਕਰ ਲਈਆਂ। ਇਹ ਸਾਡੀਆਂ ਪਿੰਨੀਆਂ ਹੁਣ ਖਾਣ ਲਈ ਤਿਆਰ ਆ। ਜੇ ਤੁਸੀਂ ਚਾਹੋ ਤਾਂ ਇਸ ਨੂੰ ਐਦਾਂ ਹੀ ਰੱਖ ਲਓ, ਜਦੋਂ ਜੀ ਕੀਤਾ ਖਾਣ ਨੂੰ ਫਰਾਈ ਪੈਨ 'ਚ ਥੋੜੀ ਜਿਹੀ ਪਾਓ ਤੇ ਗਰਮ ਕਰਕੇ ਖਾ ਲਓ। ਤੇ ਜੇ ਤੁਸੀਂ ਚਾਹੁੰਦੇ ਹੋ ਇਸ ਦੇ ਲੱਡੂ ਵੀ ਬਣਾ ਸਕਦੇ ਹੋ, ਇਸ ਦੀ ਬਰਫੀ ਦੀ ਵੀ ਸ਼ੇਪ ਦੇ ਸਕਦੇ ਹੋ ਇਸ ਨੂੰ, ਡਾਇਮੰਡ ਸ਼ੇਪ ਜਾਂ ਕੋਈ ਹੋਰ। ਲਓ ਜੀ, ਸਾਡੀਆਂ ਪਿੰਨੀਆਂ ਬਣ ਕੇ ਤਿਆਰ ਆ। ਸਵੇਰ ਸ਼ਾਮ ਰੋਜ਼ ਇੱਕ ਇੱਕ ਪਿੰਨੀ ਖਾਓ ਤੇ ਤੰਦਰੁਸਤ ਹੋ ਜਾਓ। ਹੁਣ ਇਸ ਨੂੰ ਅਸੀਂ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ, ਕਿਉਂਕਿ ਹਜੇ ਬਹੁਤ ਗਰਮ ਆ। ਜਦੋਂ ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਜਾਣਗੀਆਂ ਤੇ ਫਿਰ ਅਸੀਂ ਇਸ ਨੂੰ ਮਨ ਚਾਹੀ ਸ਼ੇਪ ਦੇ ਸਕਦੇ ਹਾਂ। ਆ ਦੇਖੋ, ਹੁਣ ਸਾਡੀ ਪਿੰਨੀ ਠੰਡੀ ਹੋ ਗਈ ਹੈ ਤੇ ਕੁਛ ਕੁ ਪਿੰਨੀ ਦੇ ਮੈਂ ਲੱਡੂ ਵੱਟ ਲਵਾਂਗੀ ਤੇ ਕੁਛ ਕੁ ਪਿੰਨੀ ਮੈਂ ਐਦਾਂ ਹੀ ਰੱਖ ਲਵਾਂਗੀ। ਆ ਦੇਖੋ, ਮੈਂ ਇੱਕ ਪਿੰਨੀ ਤੁਹਾਨੂੰ ਤੋੜ ਕੇ ਦਿਖਾਣੀ ਹੈ ਕਿੰਨੀ ਸੌਫਟ ਬਣੀ ਹੈ। ਇਸ ਨੂੰ ਬਜ਼ੁਰਗ ਲੋਕ ਵੀ ਆਸਾਨੀ ਨਾਲ ਖਾ ਸਕਦੇ ਨੇ। ਵੀਡੀਓ ਦੇਖਣ ਲਈ ਧੰਨਵਾਦ।